ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਤੇ ਰੱਬ ਸੋਹਣਾ ਸਾਡੇ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਵਾਕਈ
ਬਿਲਕੁਲ।
ਤੇ ਲਓ ਜੀ, ਅੱਜ ਨਵਾਂ ਲੈ ਕੇ ਆਇਆ ਮੈਂ ਇੱਕ। ਆਪਾਂ
ਮੈਂ ਅੱਗੇ ਕਿ ਤੂੰ ਰੋਜ਼ ਕੁਛ ਨਾ ਕੁਛ ਨਵਾਂ ਹੀ ਲੈ ਕੇ ਆਣਾ।
ਅੱਜ ਮੈਂ ਨਵਾਂ ਲੈ ਕੇ ਆਇਆ ਜੀ।
ਅਸੀਂ ਨਾ ਅਸੀਂ punjab ਦੇ ਉਹ ਉਹ ਕਲਾਕਾਰ ਵੀ ਵੇਖ ਸਕਦੇ ਨੇ ਕਿ ਜਿਹਨੂੰ ਪੂਰੀ ਦੁਨੀਆ 'ਚ ਕੋਈ ਨਾ ਜਾਣਦਾ ਹੋਏ, ਲੇਕਿਨ ਸਾਡੇ ਚੈਨਲ ਤੋਂ ਉਹਨਾਂ ਦੀ ਵੀਡੀਓ ਉਹਨਾਂ ਦੀ ਵੀਡੀਓ ਲੱਭੇਗੀ।
ਆਏ ਹਾਏ ਹਾਏ ਹਾਏ, ਤੁਹਾਡਾ ਵੀਰਾ ਲੈ ਕੇ ਆਇਆ ਗਾਨੂੰ। ਅੱਜ ਲੈ ਕੇ ਆਏ ਆ Vicky Badshah। ਇਹ ਵੀਰੇ ਨੇ ਕਿਹਾ ਸੀ ਕਿ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਸੁਣ ਕੇ ਵੇਖਣਾ।
ਇੱਕ ਸਾਡੇ ਸਾਡੀ ਫੈਮਿਲੀ 'ਚ ਵੀ ਵਿੱਕੀ ਹੈ ਵਾ ਇੱਕ।
ਇਹ ਸਾਰੇ ਵੀਰੇ ਇਹੀ ਕਹਿੰਦੇ ਆ। ਉਹ ਤੇ ਪਾਗਲ ਹੈ।
ਉਹ ਤੇ
ਚਵਲ ਇਨਸਾਨ, ਵੱਡਾ ਭਰਾ ਤੁਹਾਡਾ।
ਅੱਛਾ, ਆ Vicky Badshah ਕਹਿੰਦੇ ਜੀ ਇੱਕ ਵਾਰੀ ਤੁਸੀਂ ਨਾ ਇਹਨਾਂ ਦੇ ਬੋਲ ਸੁਣਨਾ, ਇਹਨਾਂ ਦੇ ਗੀਤ ਸੁਣਨਾ
ਹਾਂ। ਅੱਛਾ।
ਹੂੰ।
ਤੇ ਕਹਿੰਦਾ ਚੱਸ ਆ ਜਾਏਗੀ ਤੁਹਾਨੂੰ,
ਚੱਸ ਆ ਜਾਏਗੀ।
ਹਾਏ ਹਾਏ।
ਐਸੀ ਜ਼ਾਤ ਦੀ ਆਏਗੀ ਚੱਸ। ਕਹਿੰਦਾ ਇਹਨਾਂ ਦੀ ਆਵਾਜ਼ ਦੇ ਵਿੱਚ ਨਾ ਕਹਿੰਦਾ ਦਰਦ ਬੜਾ ਹੈ। ਕਹਿੰਦਾ ਇਹਨਾਂ ਦੇ ਮੈਂ ਕਈ ਗੀਤ ਸੁਣੇ ਨੇ, ਪਰ ਕਹਿੰਦਾ ਬਹੁਤ ਦਰਦ ਇਹਨਾਂ ਦੀ ਆਵਾਜ਼ ਦੇ ਵਿੱਚ।
ਬਹੁਤ ਦਰਦ ਹੈ।
ਜਦੋਂ ਜਦੋਂ ਗਾਣਾ ਗਾਉਂਦੇ ਨਾ, ਆਪਣੇ ਆਪ ਨੂੰ ਚੂੰਡੀਆਂ ਵੱਢਦੇ ਆ।
ਜੈਨੂਇਨ ਗੱਲ ਹੈਗਾ।
ਦਰਦ ਵੀ ਹੁੰਦਾ ਰਹਿੰਦਾ ਨਾ, ਗਾਣੇ 'ਚ ਦਰਦ ਹੁੰਦਾ।
ਕਿਸੇ ਦੀ
ਸਵੇਰ ਸਵੇਰ ਦੀ ਪਹਿਲੀ ਚਵਲ ਹੋ ਗਈ ਹੈ, ਸਵੇਰ ਸਵੇਰ ਦੀ ਪਹਿਲੀ ਚਵਲ ਇੰਦੀ ਹੋ ਗਈ ਜੇ, ਅੱਗੇ ਮਜ਼ੀਦ ਹਜੇ ਤਾਂ ਟਾਈਮ ਬੜਾ ਪਿਆ ਹੋਇਆ।
ਇੱਕ ਇਹਦੀ ਹੋ ਗਈ ਸੀ, ਇੱਕ ਇਹਦੀ ਹੋ ਗਈ ਆ।
ਕਹਿੰਦੀ ਨਹੀਂ ਮੇਰੀ ਚਵਲ ਕੋਈ ਨਹੀਂ ਤੇ ਮੇਰਾ ਲਫ਼ਜ਼ ਫਸਿਆ ਸੀ।
ਤੇ ਤੁਸੀਂ ਨਹੀਂ, ਤੁਸੀਂ ਆਪ ਹਿਸਾਬ ਲਾ ਲਓ ਕਿ ਮੈਂ ਕਿਹੜੇ ਪਾਗਲਾਂ 'ਚ ਰਹਿੰਦੀ, ਤੇ ਹਜੇ ਇੱਕ ਜਿਹੜਾ ਉੱਥੇ ਨਹਾਉਣ ਦਿਆ।
ਪਾ ਉਹਨੂੰ ਵੱਡੇ ਵੀਰੇ ਨੂੰ ਵੀ ਕਹਿ ਦਿੱਤਾ ਪਾ ਵੀਰੇ ਤੈਨੂੰ ਕਹਿ ਦਿੱਤਾ। ਚਲੋ ਜੀ, ਅੱਜ ਆਪਾਂ ਸੁਣਨ ਜਾ ਰਹੇ ਹਾਂ
ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਮੇਰੀ ਹਿੰਮਤ ਹੈ ਕਿ ਮੈਂ ਕਿੰਨਾ ਚ ਰਹਿਣ ਦਈ ਆ।
ਵਾਕਈ ਸਹੀ ਗੱਲ ਹੈ।
ਚਲੋ,
ਭਰਜਾਈ, ਆਪਾਂ ਦੋਨੋਂ ਹੀ ਆਪਾਂ ਦੋਨੋਂ ਇਹਨਾਂ ਵਿੱਚ ਅਹ, ਹੈਗੇ ਆ।
ਭਰਜਾਈ
ਇਹ ਸਭ ਤੋਂ ਵੱਡਾ ਜੀ। ਚਲੋ ਚਲੋ, ਪਹਿਲੇ ਸੁਣ ਲਈਏ ਇਹਨਾਂ ਦੀਆਂ ਤੇ ਗੱਲਾਂ ਮੁੱਕਣੀਆਂ ਨਹੀਂ।
ਲਓ ਜੀ, Vicky Badshah ਆਪਾਂ ਅੱਜ ਸੁਣਨ ਲੱਗੇ ਉਹਨਾਂ ਦਾ। ਲਓ ਜ਼ਰਾ। ਅੱਛਾ, ਇਹਨਾਂ ਨੂੰ ਫਸਟ ਟਾਈਮ ਹੀ ਸੁਣਨ ਲੱਗੇ ਆਪਾਂ ਨਾ
ਵਿੱਕੀ
ਫਸਟ ਟਾਈਮ
ਪਹਿਲੇ।
ਗੋਡੂ ਨਾ
ਨਾਮ ਹੀ ਪਹਿਲੀ ਵਾਰੀ ਸੁਣਨ ਦਈ।
ਹੂੰ Vicky Badshah।
Vicky Badshah
ਆ ਜਾ ਫਿਰ ਸੂਟਾ ਲਾ ਦਈਏ।
ਸੂਟਾ ਲਾ ਲਈ।
ਕਈਆਂ ਨੇ ਤਾਂ ਲਿਖਿਆ ਕਿਤਾਬਾਂ ਵਿੱਚ ਹੋਣਾ,
ਹਾਏ ਹਾਏ ਹਾਏ।
ਆਏ ਹਾਏ ਹਾਏ,
ਆਪੋ ਆਪਣੇ ਨਹੀਂ ਅਸੀਂ ਇਸ਼ਕ ਦਾ ਰੋਣਾ।
ਹੂੰ ਹੂੰ।
ਕੁਛ ਨਵਾਂ ਲਿਖਿਆ ਹੈ, ਗਾਨਾ ਟੂ।
ਇਹਨਾਂ ਦੀ ਉਹਦੇ ਤਰ੍ਹਾਂ ਲਿਖਦੀ, ਇੰਡੀਅਨ ਇੱਕ ਸਿੰਗਰ ਆਉਂਦੇ ਹੁੰਦੇ ਨੇ, ਉਹਨਾਂ ਤਰ੍ਹਾਂ ਦੀ ਇਹਨਾਂ ਦੀ ਸ਼ਕਲ ਲੱਗਣ ਡਈ ਆ।
ਉਹ ਜੱਸੀ ਦੱਸੇਗਾ, ਮੈਨੂੰ ਭੁੱਲ ਗਿਆ ਕਿੱਦਾਂ ਸੀਗਾ।
ਉਹ ਮੈਨੂੰ ਉਹਦਾ ਨਾਮ ਭੁੱਲ ਗਿਆ, ਜੋਤੀ ਕਰਕੇ ਨਾਮ।
ਜਿਹਨੇ ਤੇਰੇ ਨਾਮ ਸੇ ਜੀ ਲੂੰ, ਤੇਰੇ ਨਾਮ ਸੇ ਮਰ ਜਾਊਂ, ਇਹ ਵਾਲਾ ਗਾਣਾ ਜਿਹਨੇ ਗਾਇਆ।
ਇੱਕ ਮਿੰਟ ਪਹਿਲੇ ਆ ਆ ਵੇਖੋ ਤੁਸੀਂ, ਪਹਿਲੇ ਆ ਸੁਣੋ।
ਤੂੰ ਹੋਰ ਥਾਂ ਵਿਆਹ ਕਰਵਾ ਲਿਆ ਨੀ,
ਹਾਏ ਹਾਏ ਹਾਏ।
ਓਏ ਹੋਏ
ਗਾਨਾ ਟੂ। ਤੂੰ ਹੋਰ ਥਾਂ ਵਿਆਹ ਕਰਵਾ ਲਿਆ ਨੀ, ਉਹਨੇ ਆਪਣਾ ਆਪ ਗਵਾ ਲਿਆ ਨੀ।
ਹਾਏ ਹਾਏ
ਓਏ ਹਾਏ ਹਾਏ, ਮੇਰੇ ਵਰਗੀ ਰਾਂਝਾ ਬਣ ਗਿਆ ਨਾ।
ਹੋ ਕੀ ਮਿਲਿਆ ਤੈਨੂੰ ਬੇਕਦਰੇ ਮਰਵਾ ਕੇ ਪੁੱਤ ਬਗਾਨੇ ਨੂੰ, ਕਬਰਾਂ ਤੇ ਮੱਥਾ ਟੇਕ ਗਈ ਨੀ ਸ਼ਗਨਾਂ ਦੇ ਗਾਨੇ ਨੂੰ।
ਓਏ ਹੋਏ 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 ਹੋਏ, ਗਾਨੇ ਨੂੰ
ਕਬਰਾਂ ਤੇ ਮੱਥਾ ਟੇਕ ਗਈ ਨੀ ਸ਼ਗਨਾਂ ਦੇ ਗਾਨੇ ਨੂੰ।
ਦੇ ਗਾਨੇ ਨੂੰ।
ਜੋ ਗਾਣੇ ਆਪਣੇ ਦੱਸਣੇ ਕਿ ਮੈਂ ਇੱਕ ਪਹਿਲੇ ਉਹ ਗਾਣਾ ਗਾਣਾ
ਮਿਸ਼ੀ ਬਾਜੀ ਜਰਾ ਰੂਹ ਰਾਜੀ ਕਰ ਦੋ, ਖਿੱਚ ਕੇ ਜਰਾ।
ਆਜਾ ਗੁਰੀ ਬਾਬਾ ਜੀ, ਜਦੋਂ ਤੁਸੀਂ ਇਸ਼ਾਰਾ ਕਰਤਾ ਮੈਂ ਉਸੇ ਟਾਈਮ। ਅੱਛਾ ਜੀ, ਹਜੇ ਸ਼ੁਰੂ ਕਿੱਥੇ ਕੀਤਾ? ਆ ਜਾਓ। One two one two three four. ਤਾੜੀ ਦਾ ਲਾ ਦਿਆ ਕਰੋ ਬਾਬਿਓ, ਫੇਰ ਹੀ ਮਜ਼ਾ ਆਉਣਾ ਹੈ। ਵੋਲੀਅਮ ਖੋਲੋ ਜਰਾ ਕੀਬੋਰਡ ਦਾ।
ਅੱਛਾ, ਜਿਹੜਾ ਮਰਜ਼ੀ ਅਖਾੜਾ ਲੱਗ ਜਾਵੇ, ਰਸ਼ ਤੁਹਾਨੂੰ ਉਂਝ ਹੀ ਮਿਲੇਗਾ।
ਸਯੋ
ਕਮਾਲ ਹੈ ਯਾਰ।
ਸਯੋ ਨੀ ਇੱਕ ਭੁੱਲ ਮੈਂ ਕੀਤੀ, ਇਹ ਜਿਹੜਾ ਸ਼ਿਕਰਾ ਯਾਰ ਬਣਾਇਆ,
ਬਣਾਇਆ
ਪੈਰੀ ਝਾਂਜਰੀ ਉਹਦੇ ਉਹਦੇ ਗਲ ਵਿੱਚ ਗਾਨੀ, ਤੇ ਉਹ ਚੋਗ ਚ ਗੇਂਦਾ ਆਇਆ।
ਚੋਗ ਇਸ਼ਕ ਦਾ ਪਾਇਆ,
ਚੋਗ ਚੁਗੇਂਦਾ ਆਇਆ।
ਮਾਹੇ
ਸੌਰੀ,
ਇੱਕ ਭੁੱਲ ਮੈਂ ਕੀਤੀ, ਇਹ ਜਿਹੜਾ ਸ਼ਿਕਰਾ ਯਾਰ ਬਣਾਇਆ,
ਸ਼ਿਕਰਾ ਯਾਰ ਬਣਾਇਆ,
ਕੁੱਟ ਖਵਾਵਾਂ ਉਹਨੂੰ ਚੂਰੀਆਂ ਤੇ ਉਹ ਨਾ ਹੀ ਖਾਂਦਾ, ਤੇ ਉਹਨੂੰ ਦਿਲ ਦਾ ਮਾਸ ਖਵਾਇਆ।
ਹੂੰ, ਵੇਖੋ ਹੂੰ।
ਉਹਨੂੰ ਦਿਲ ਦਾ ਮਾਸ ਖਵਾਇਆ।
ਇੱਕ ਦਿਨ ਉੱਡਣੀ ਉਹ ਨੀ ਐਸੀ ਉੱਡਿਆਈ
ਵਾਕਈ ਬੜੀ ਆਵਾਜ਼ ਹੈ।
ਤੇ ਉਹ ਮੁੜ ਵਤਨੀ ਨਾ ਆਇਆ।
ਵਤਨੀ।
ਸਾਈਆਂ ਵੇ।
ਕਿਆ
ਮੁੱਕ ਗਿਆ?
ਬਸ।
ਓ ਯਾਰ, ਆ ਕੀ, ਹੁਣ ਤੇ ਮਜ਼ਾ ਆਉਣ ਲੱਗਾ ਸੀ।
ਨਹੀਂ, ਇੰਨਾ ਕੀ ਸੀ ਬਸ।
ਹੈਂ ਯਾਰ, ਇਹ ਛੋਟਾ ਜਿਹਾ ਸੀ ਪਰ ਆਵਾਜ਼ ਤੇ ਪਿਆਰੀ ਸੀ ਯਾਰ।
ਓਏ ਹੋਏ ਹੋਏ ਹੋਏ।
ਯਾਰ, ਕੱਲ ਇਹਨਾਂ ਦਾ ਪੂਰਾ ਪੂਰਾ ਵੇਖਾਂਗੇ ਯਾਰ। ਅਬ ਇਹ ਆਵਾਜ਼ ਪਿਆਰੀ ਸੀ।
ਨਹੀਂ, ਮੈਂ ਆਵਾਜ਼ ਵੀ ਬੜੀ ਸੋਹਣੀ ਸੀ ਤੇ ਮੈਂ ਮਤਲਬ ਕਿ ਬਸ ਛੋਟੀ ਜਿਹੀ ਵੀਡੀਓ ਸੀ।
ਬੜੀ ਸੋਹਣੀ ਆਵਾਜ਼
ਅੱਜ ਵੀਡੀਓ ਮੈਨੂੰ ਲੱਗਦਾ ਛੋਟੀ ਸੀ, ਦੋ ਤਿੰਨ ਮਿੰਟ ਦੀ ਸੀ, ਪਰ ਯਾਰ
ਵਾਕਈ। ਉਹ ਨਾਮ ਦੇ ਹਿਸਾਬ ਨਾਲ ਨਾ ਉਹਨਾਂ ਦਾ ਗਾਣਾ ਵੀ ਸੋਹਣਾ ਸੀ।
ਬਿਲਕੁਲ।
ਜਿਵੇਂ ਉਹਨਾਂ ਦਾ ਨਾਮ ਹੈ ਨਾ Vicky Badshah, ਕਿਆ
Vicky Badshah.
ਹਾਏ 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 ਹਾਏ
ਬਾਤ ਮੈਂ
ਲੇਕਿਨ ਹੈ ਕਿ
ਯਾਰ, ਆਵਾਜ਼ ਤੇ ਪਿਆਰੀ ਸੀ।
ਤੇ ਸੁਰ ਵੀ ਉਹਨਾਂ ਨੇ ਬਾਦਸ਼ਾਹ ਵਾਲੀ ਲਾਈ ਹੈ।
ਨੋ ਡਾਊਟ। ਅੱਛਾ, ਉਹਨਾਂ ਨੇ ਜਿਹੜੀਆਂ ਪਹਿਲੇ ਦੋ ਗਾਣੇ ਦੱਸੇ ਸੀ ਨਾ, ਇੱਕ ਉਹ ਵਿਆਹ ਕਰਵਾ ਲਿਆ ਤੂੰ ਤੇ ਇੱਕ ਉਸ ਤੋਂ ਪਹਿਲੇ ਜਿਹੜਾ ਗਾ- ਹਾਂ, ਉਹ ਭਲਾ ਕੀ ਉਹਨਾਂ ਨੇ ਮੈਨੂੰ ਲੱਗਦਾ ਗਾਣੇ ਇਹਨਾਂ ਦਾ ਪੂਰਾ ਖਾਰਾ ਵਾ।
ਐਵੇਂ ਕਹੀਏ ਗਾਨੀ ਟੂ ਗਾਨੀ ਇਹਨਾਂ ਦਾ ਮੈਨੂੰ- ਹਾਂ, ਮੈਨੂੰ ਵੀ ਇਹੀ
ਤੇ ਇਹ ਵੀ ਜਿਹੜਾ ਇਹਨਾਂ ਦਾ
ਮੈਨੂੰ ਉਹ
ਸ਼ੱਕ ਪੈ ਰਿਹਾ।
ਪੂਰਾ ਕਿ ਕਿਸੇ ਨੇ ਬਸ
ਪਹਿਲੇ ਬੋਲ ਸੁਣ ਕੇ ਮੈਨੂੰ ਰੋਣਾ ਆ ਗਿਆ, ਮੈਨੂੰ ਆਪਣੀ ਸਟੋਰੀ ਯਾਦ ਆ ਗਈ ਸਾਰੀ।
ਆਪਣੀ ਜਦੋਂ ਇਹਨੇ ਕਿਸੇ ਦੀ ਚੀਜ਼ ਚੁੱਕੀ ਸੀ ਨਾ, ਤੇ ਉੱਥੋਂ ਇਹਨਾਂ ਨੂੰ ਉੱਥੋਂ ਇਹਨੂੰ ਬੰਨ ਕੇ, ਇਹਨੂੰ ਖੋਤੇ ਤੇ ਬਹਾ ਕੇ ਨਾ, ਤੇ ਚੱਕਰ ਲਵਾ ਰਿਹਾ ਤੇ ਸਾਰਾ ਪਿੰਡ ਰੋਣ ਲੱਗਾ ਹੋਇਆ ਪਿੱਛੇ।
ਉਹਨਾਂ ਨੇ ਫੜ ਕੇ ਉਹਨੂੰ ਬੰਨ ਲਿਆ ਸੀ।
ਕਹਿੰਦੇ, ਰੋਂਦੇ ਕਾਹਤੋਂ ਪਏ ਹੋ? ਆ ਦੋ ਤਾਂ ਗਲੀਆਂ ਰਹਿ ਗਈਆਂ। ਕਹਿੰਦਾ, ਮੈਂ ਹੁਣੇ ਚੱਕਰ ਮਾਰ ਕੇ ਆਇਆ।
ਸਹੀ ਗੱਲ ਹੈ, ਹੌਸਲਾ ਦੇਣਾ ਚਾਹੀਦਾ ਪਿੰਡ ਵਾਲਿਆਂ ਨੂੰ। ਐਵੇਂ ਪਿੰਡ ਵਾਲੇ ਮੇਰੇ ਗਮ 'ਚ ਕੁਛ ਸੈਡ ਹੋ ਜਾਣ।
ਹਾਏ ਮੇਰੇ ਰੱਬਾ, ਕਿਹੜੇ ਪਾਗਲਾਂ 'ਚ ਮੈਂ ਬਹਿ ਗਈ ਹਾਂ। ਗਾਣਾ ਏਡਾ ਸੋਹਣਾ ਸੀ ਸਾਰਾ।
ਅੱਛਾ, ਬਹਰਹਾਲ ਉਹਨਾਂ ਨੇ ਤਰਜ਼ ਵੀ ਤਰਜ਼ ਵੀ ਲਾਈ ਉਹਨਾਂ ਨੇ ਵੈਸੇ, ਹਨਾ,
ਇਹ ਭਰਜਾਈ ਆਪਣੀ ਹਿੰਮਤ ਹੈ ਕਿ ਆਪਾਂ ਇਹਨਾਂ ਨੂੰ ਬਰਦਾਸ਼ਤ ਕਰਦੇ ਪਏ ਹਾਂ।
ਅੱਛਾ, ਉਹ ਹੇਕ ਬਹੁਤ ਸੋਹਣੀ ਸੀ।
ਹੇਕ ਵੀ ਚੰਗੀ ਲਾਈ ਉਹਨਾਂ ਨੇ, ਤੇ ਹਜੇ ਮੁੰਡਾ ਹਜੇ ਜਵਾਨ ਹੈ, ਤੇ
ਹੂੰ।
ਅੱਛਾ, ਮੈਨੂੰ ਵੇਖਣ ਚ ਇੰਝ ਲੱਗਦਾ ਸੀ ਕਿ ਇੰਨੀ ਵੌਇਸ ਨਹੀਂ ਹੋਏਗੀ, ਮਤਲਬ ਇੰਝ ਲੱਗਦਾ ਸੀ ਕਿ ਬਸ ਨਾਰਮਲ ਜੀ ਵਾਇਸ ਹੋਏਗੀ, ਲੇਕਿਨ ਜਿਵੇਂ ਉਹਨਾਂ ਨੇ ਗਾਣਾ ਗਾਇਆ ਨਾ,
ਅੱਛਾ, ਤੁਸੀਂ ਇੱਕ ਚੀਜ਼ ਚੈੱਕ ਕਰੋ, ਪਰ ਬਹੁਤ ਸੋਹਣੀ ਬਾਤ। ਹੂੰ
ਜਦੋਂ ਗਾਣਾ ਵੀ ਉਹਨਾਂ ਨੇ ਚੰਗਾ ਗਾਇਆ।
ਵਾਕਈ।
ਤੇ ਵੀਰ ਇਹਦਾ ਤੁਸੀਂ ਦੱਸਣਾ, ਕਿਉਂਕਿ ਵੀਰਿਆਂ ਨੇ ਤਾਂ ਸੁਣਿਆ ਹੋਏਗਾ, ਕਿ ਵੀਰੇ ਤੁਸੀਂ ਇਹਦੇ ਵਿੱਚ ਦੱਸਣਾ ਇਹਦੀ ਵੱਡੀ।
ਹੂੰ ਕੋਈ ਵੱਡੀ ਵੀਡੀਓ ਕੱਢ ਕੇ ਇਹਦੀ ਭੇਜੋ।
ਮੈਨੂੰ ਨਾ ਜੇ ਆਪਾਂ ਫਸਟ ਟਾਈਮ ਤੋਂ ਸੁਣਨ ਲੱਗੇ ਇਹਨਾਂ ਨੂੰ, ਇਹਨਾਂ
ਹੂੰ।
ਹੂੰ
ਦਾ ਜਿਹੜਾ ਕੋਈ ਫੇਮਸ ਫੇਵਰੇਟ ਇਹਨਾਂ ਦਾ ਕੋਈ Song ਹੋਵੇ ਜਿਹੜਾ ਇਹਨਾਂ ਨੇ ਗਾਇਆ ਹੋਵੇ ਤੇ
ਵਿੱਕੀ ਬਾਦਸ਼ਾਹ।
ਜਾਂ ਫੇਮਸ ਹੋਏ ਕੋਈ।
ਫੇਮਸ ਹੋਵੇ, ਜਾਂ ਤੁਹਾਡਾ ਫੇਵਰੇਟ ਹੋਵੇ ਕਿ ਯਾਰ ਇਹਨਾਂ ਦਾ ਇਹ ਗੀਤ ਸੁਣੋ, ਕਿਉਂਕਿ ਸਾਨੂੰ ਅਜੇ ਇਹਨਾਂ ਦਾ ਐਡਾ ਆਈਡੀਆ ਕੋਈ ਨਹੀਂ ਸੀ ਕਿ ਹਾਂ,
ਸਾਨੂੰ ਜਿਹੜੇ ਵੀਰੇ ਨੇ ਵੀਡੀਓ ਭੇਜੀ ਸੀ, ਉਹਨਾਂ ਨੇ ਇਹੀ ਵੀਡੀਓ ਭੇਜੀ ਸੀ, ਉਹਦਾ ਲਿੰਕ ਸੈਂਡ ਕੀਤਾ ਸੀ ਤੇ ਵੀਡੀਓ ਵੀ ਸਿਰਫ ਦੋ ਤਿੰਨ ਮਿੰਟ ਦੀ ਸੀ, ਅਸੀਂ ਵੀ ਗੌਰ ਨਹੀਂ
ਅੱਛਾ
ਇਹ ਵੀਡੀਓ ਵੀ ਛੋਟੀ।
ਕੀਤਾ।
ਭਰਜਾਈ, ਇੱਕ ਚੀਜ਼ ਹੋਰ ਵੀ ਹੈ, ਤੁਸੀਂ ਇੱਕ ਭੀੜ ਚੈੱਕ ਕੀਤੀ ਹੈ? ਮੈਂ ਜਦੋਂ ਪਹਿਲੇ ਭੀੜ ਵੇਖੀ ਸੀ ਨਾ,
ਬਹੁਤ ਦੁਨੀਆ ਸੀ। ਅੱਛਾ, ਬੰਦੇ ਤੇ ਬੰਦੇ ਹੈ ਸੀ, ਫੀਮੇਲਸ ਬਹੁਤ,
ਬੁੱਢੀਆਂ
ਬੁੱਢੀਆਂ ਬਹੁਤ ਸੀ
ਬੁੱਢੀਆਂ ਬਹੁਤ ਜ਼ਿਆਦਾ ਸੀ।
ਬੜੀਆਂ ਸੀ ਯਾਰ। ਅੱਛਾ, ਮੈਂ ਉਹੀ ਮੈਂ ਸੋਚਦਾ ਪਿਆ ਵਾਂ ਕਿ ਆਪਾਂ ਭਾਵੇਂ ਸਿੰਗਰ ਨਵੇਂ ਤੋਂ ਨਵਾਂ ਵੇਖਦੇ ਪਏ ਆ, ਪਰ ਆਪਾਂ ਰਸ਼ ਘੱਟ ਨਹੀਂ ਵੇਖਦੇ ਕਿਸੇ ਵੀ ਅਖਾੜੇ 'ਚ, ਰਸ਼ ਓਨਾ ਹੀ ਹੈ।
ਇੱਧਰ ਇਹਦਾ ਮਤਲਬ ਇਹ ਵਾ ਕਿ ਕਿ punjab ਦੇ ਉਧਰ ਜਿਹੜੇ ਲੋਕ ਹੈ, ਚੜ੍ਹਦੇ punjab ਦੇ, ਉਹ ਅਖਾੜਿਆਂ ਨੂੰ ਬਹੁਤ ਲਾਈਕ ਕਰਦੇ ਆ।
ਬਹੁਤ ਲਾਈਕ ਕਰਦੇ ਨੇ ਵਾਕਈ।
ਅਖਾੜਿਆਂ ਨੂੰ ਵੀ ਲਾਈਕ ਕਰਦੇ ਆ, ਤੇ ਮੈਨੂੰ ਲੱਗਦਾ ਇਹ ਭਾਵੇਂ ਏਡੇ ਫੇਮਸ ਹੈ ਉਸ ਹਿਸਾਬ ਦੇ ਨਹੀਂ ਹੋਏ ਕਿ ਜਿਵੇਂ ਗਾਵੇਂ, ਹਾਂ,
ਮਤਲਬ ਨਾਂ ਨਹੀਂ ਅਸੀਂ ਵੈਸੇ ਕਦੀ ਸੁਣਿਆ ਵੇਖ ਲੈ।
ਵਿੱਕੀ ਬਾਦਸ਼ਾਹ ਵਾਕਈ ਨਹੀਂ ਸੁਣਿਆ।
ਪਰ ਜਿਹੜੇ ਆ ਜਿਹੜੇ ਪੁਰਾਣੇ ਸਿੰਗਰ ਜਿੰਨੇ ਵੀ ਹੋ ਗਏ, ਇਹਨਾਂ ਦੇ ਨਾਂ ਪਹਿਲੇ ਸੁਣੇ ਹੋਏ ਨੇ।
ਪਰ ਉਹਨਾਂ ਦਾ ਨਾ,
ਹੂੰ।
ਹਾਂ,
ਜਗਮੋਹਨ ਕੌਰ, ਕੇ ਦੀਪ, ਇਹਨਾਂ ਦੇ ਨਾਂ ਮਤਲਬ ਕਿਤੇ ਨਾ ਕਿਤੇ ਸੁਣੇ ਹੋਏ ਨੇ।
ਇਹਨਾਂ ਨਾਮ ਸੁਣਿਆ ਸੀ, ਹੂੰ,
ਪਰ ਇਹ ਜਿਹੜੇ ਨੇ, ਇਹਨਾਂ ਦੇ ਪਹਿਲੇ ਵੇਲੋਂ ਨਾਂ ਨਹੀਂ ਕਦੀ ਸੁਣੇ ਹੋਏ, ਲੇਕਿਨ ਦੁਨੀਆ ਹਜੇ ਉਹਨਾਂ ਨੂੰ ਇੰਨਾ ਲਾਈਕ ਕਰਦੇ।
ਨਾਮ ਵੀ ਨਹੀਂ ਅਸੀਂ ਕਦੀ ਸੁਣਿਆ। ਇਹ ਮੈਨੂੰ ਲੱਗਦਾ ਉੱਥੋਂ ਦੇ ਅਖਾੜਿਆਂ ਦੇ ਵਿੱਚ ਹੀ ਜ਼ਿਆਦਾ ਮਸ਼ਹੂਰ ਨੇ, ਜਿਵੇਂ ਕਿ ਆਪਾਂ ਲਾ ਲਈਏ ਕਿ ਚਮਕੀਲਾ, ਚਮਕੀਲਾ ਵੇਲੋ, ਉਹ ਵੀ ਅਖਾੜਿਆਂ ਤੋਂ ਹੀ ਮਸ਼ਹੂਰ ਹੋਇਆ ਚਮਕੀਲੇ ਦਾ।
ਹਾਂ। ਹੂੰ ਲੇਕਿਨ ਇਹ ਵੇਖੋ, ਚਮਕੀਲਾ ਤੇ ਲੈਜੈਂਡ ਸੀ, ਉਹ ਉਹਨਾਂ ਨੇ ਤੇ ਫਿਰ ਸਿੰਗਰ ਵੀ ਸੀ, ਉਸ ਤੋਂ ਬਾਅਦ ਹੁਣ ਤੀਕਰ ਉਹਦੀਆਂ ਗਾਣੇ
ਚਮਕੀਲਾ ਇੱਕ ਹੋਰ ਚੀਜ਼ ਸੀ ਵਾਕਈ। ਹੂੰ।
ਉਹ ਮੇਰਾ ਮਤਲਬ ਕਿ ਹੋਇਆ ਉਹ
ਸੁਣੇ ਜਾਂ ਵੀਡੀਓ।
ਚਮਕੀਲਾ ਰਾਈਟਰ ਵੀ ਸੀ ਨਾ, ਲਿਖਦਾ ਵੀ ਆਪ ਹੀ ਸੀ
ਉਹਦਾ
ਲਿਖਦਾ ਵੀ ਆਪ ਹੀ ਸੀ,
ਗਾਣੇ।
ਰਾਈਟਰ ਵੀ ਆਪ ਹੀ ਸੀ।
ਹੂੰ।
ਲਿਖਦਾ ਵੀ ਆਪ ਹੀ ਸੀ ਉਹ ਗਾਣਾ, ਤੇ ਉਹ ਅੱਗੋਂ ਨਾਲ ਉਹ ਦੂਜੀ ਸਾਰੇ ਉਹਨਾਂ ਨੂੰ ਅਮਰਜੋਤ ਨੂੰ ਵੀ ਲਿਖ ਕੇ ਉਹੀ ਦਿੰਦਾ ਹੁੰਦਾ ਸੀ ਕਿ ਇਹ ਬੋਲ ਤੇਰੇ ਨੇ, ਇਹ ਬੋਲ ਮੇਰੇ ਨੇ, ਇਹ ਮੈਂ ਗਾਣੇ ਨੇ।
ਅਮਰਜੋਤ। ਹੂੰ
ਤੇ ਬਹਰਹਾਲ ਇਹਨਾਂ ਦਾ ਹੁਣ ਪੂਰਾ ਵੇਖੀਏ ਕੀ ਹੋਇਆ।
ਅਮਰਜੋਤ ਨੇ ਇਹ ਕਹਿੰਦਾ ਸੀ, ਇਹ ਤੂੰ ਗਾਣੇ ਨੇ, ਮੈਂ ਕਹਿੰਦੀ ਨਾ ਕੁੜੀ ਦੀ ਵਰਡਿੰਗ ਕੁੜੀ ਦੀ ਹੁੰਦੀ ਹੈ।
ਤੇ ਉਹੀ ਉਹ ਤੁਸੀਂ ਮੇਰੀ ਗੱਲ ਨਹੀਂ ਸਮਝੇ ਕਿ ਗਾਣਾ ਸਾਰਾ ਲਿਖਦਾ ਚਮਕੀਲਾ ਹੀ ਸੀ, ਕੁੜੀ ਦੇ ਬੋਲ ਉਹਨੇ ਅਲੱਗ ਲਿਖਦੇ ਨੇ ਕਿ ਇਹ ਤੇਰੇ ਬੋਲ ਨੇ, ਇਹ ਮੇਰੇ ਬੋਲ, ਲਿਖਦਾ ਚਮਕੀਲਾ ਹੀ ਸੀ, ਅਮਰਜੋਤ ਨਹੀਂ ਸੀ ਲਿਖਦੀ ਹੁੰਦੀ ਕਿ ਮੈਂ ਆਪਣੇ ਬੋਲ ਆਪ ਲਿਖਾਂਗੀ।
ਅੱਛਾ। ਬਿਲਕੁਲ।
ਇਹ ਕਹਿਣ ਦਾ ਮਤਲਬ ਹੈ ਮੈਂ ਤੁਸੀਂ ਜਿੱਥੇ ਤੁਹਾਡੀ ਸੋਚ ਖਤਮ ਹੋ ਜਾਣੀ ਹੈ ਨਾ, ਮੇਰੀ ਉੱਥੋਂ ਸ਼ੁਰੂ ਹੋਣੀ ਹੈ, ਉੱਥੋਂ ਮੇਰੀ ਸ਼ੁਰੂ ਹੁੰਦੀ ਹੈ ਸੋਚ।
ਹਾਂ, ਉਹ ਤੇ ਤੇਰੀ ਸ਼ੁਰੂ ਹੋ ਜਾਣੀ। ਹਿਸਾਬ ਲਾ ਲਓ ਕਿ ਸ਼ੁਰੂ ਹੋ ਕੇ ਇੱਥੇ ਆ ਤੇ ਫਿਰ ਕਿੱਥੇ ਹੋਏ।
ਅੱਛਾ, ਪਰ ਬਹਰਹਾਲ ਵੀਰਿਓ, Vicky Badshah ਦੇ ਬਾਰੇ 'ਚ ਸਾਨੂੰ ਤੁਸੀਂ ਥੋੜਾ ਕਿਨਾ ਦੱਸਣਾ ਵੀ ਹੈ ਕਿ ਅੱਛਾ ਫੇਵਰੇਟ ਗੀਤ ਦੱਸਣਾ,
ਤੇ ਕੋਈ ਇਹਨਾਂ ਦਾ ਅੱਛਾ ਫੇਵਰੇਟ ਜਿਹੜਾ Song ਤੇ ਫੇਮਸ ਜਿਹੜਾ Song ਹੈ ਨਾ, ਉਹ ਸਾਨੂੰ
ਉਹ ਸਾਨੂੰ ਦੱਸੋ।
ਹਾਂ
ਸੈਂਡ ਕਰਿਓ, ਕੱਲ ਅਸੀਂ ਉਹ ਲਾਜ਼ਮੀ
ਹਾਂ
ਉਹ ਆਪਾਂ ਸੁਣਾਂਗੇ ਕੱਲ।
ਸੁਣਾਂਗੇ। ਬਿਲਕੁਲ। ਤੇ ਜੇ ਤੁਹਾਨੂੰ ਲੱਗਦਾ ਸੁਣਨ ਵਾਲਾ ਤੇ ਸੁਣਾਂਗੇ, ਜੇ ਤੁਹਾਨੂੰ ਨਹੀਂ ਯਾਦ ਤਾਂ ਫਿਰ ਕੋਈ ਗੱਲ ਨਹੀਂ,
ਤੇ ਅੱਜ ਦੀ ਵੀਡੀਓ ਕਿ
ਵਾਕਈ ਹਾਂ।
ਹਾਂ, ਜੇ ਤੇ ਇੱਥੇ ਵੀਰਿਆਂ ਨੇ ਕਿਹਾ ਕਿ ਹਾਂ ਭਾਈ ਅੱਛਾ ਸਿੰਗਰ ਹੈ, ਇਹ ਕਿਉਂਕਿ ਇਹ ਸਾਨੂੰ ਵਿਊ ਤੇ ਕਮੈਂਟਾਂ ਤੋਂ ਪਤਾ ਚੱਲ ਹੀ ਜਾਣਾ ਹੈ
ਫਿਰ ਕੋਈ ਹੋਰ।
ਵਾਕਈ।
ਬਿਲਕੁਲ।
ਕਿ ਵੀਰੇ ਨੇ ਕਿਹਾ ਕਿ ਅਗਰ ਅੱਛਾ ਸਿੰਗਰ ਹੈਗਾ ਇਹਦਾ ਹੋਰ ਵੀ ਸੁਣੋ, ਫਿਰ ਆਪਾਂ ਲਾਜ਼ਮੀ ਲੈਵਾਂਗੇ, ਨਹੀਂ ਤੇ Vicky Badshah ਤੇਰਾ ਪਹਿਲਾ ਤੇ ਆਖਰੀ ਗੀਤ ਹੋਣਾ ਫਿਰ।
ਨਹੀਂ ਨਹੀਂ, ਨੋ ਡਾਊਟ ਅਬਾਊਟ
<laughs> ਨਹੀਂ, ਆਵਾਜ਼ ਪਿਆਰੀ ਸੀ,
ਮੈਨੂੰ ਜਿਹੋ ਜਿਹੀ ਆਵਾਜ਼ ਹੈ, ਮੈਨੂੰ ਲੱਗਦਾ ਵੀਰੇ
ਬਹੁਤ ਜਿਵੇਂ ਉਹ
ਐਵੇਂ ਕਹੀਏ।
ਕਹਿਣਗੇ।
ਜਿਵੇਂ ਵੀਰੇ ਨੇ ਕਿਹਾ ਸੀ ਉਹਨਾਂ ਦੀ ਵੌਇਸ 'ਚ ਦਰਦ ਬਹੁਤ ਹੈ, ਬਹੁਤ ਉਹਦੀ
ਹਾਂ।
ਮੈਂ ਤਾਂ
ਕਈਆਂ ਦੀ ਵੌਇਸ ਜਿਹੜੀ ਹੁੰਦੀ ਹੈ ਨਾ ਦਿਲੋਂ ਨਿਕਲਦੀ ਹੈ ਤੇ ਉਹ ਵਾਕਈ।
ਉਹ ਵੀਰੇ ਨੇ ਕਮੈਂਟ ਦੇ ਵਿੱਚ ਮੈਨੂੰ ਇਹੀ ਲਿਖਿਆ ਸੀ, ਕਹਿੰਦਾ ਤੁਸੀਂ ਥੋੜਾ ਇਹ ਸੁਣ ਕੇ ਵੇਖੋ, ਅਗਰ ਪਸੰਦ ਆਏਗਾ ਤੇ ਫਿਰ ਮੈਂ ਤੁਹਾਨੂੰ ਇਹਦੇ ਬਾਕੀ ਵੀ ਸੈਂਡ ਕਰ ਦੇਵਾਂਗਾ।
ਚਲੋ ਜੀ,
ਵੀਰੇ ਤੁਸੀਂ ਬਾਕੀ ਵੀ ਸਾਨੂੰ ਸੈਂਡ ਕਰੋ ਤੇ ਬਾਕੀ ਵੀਰਿਆਂ ਕੋਲੋਂ ਵੀ ਪੁੱਛਦੇ ਹਾਂ ਕਿੱਦਾਂ ਦਾ ਲੱਗਾ ਹੈ।
ਤੇ ਬਾਕੀ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ।